ਇਹ ਕੁੜੀ ਵਿਆਹੁਣੀ ਨਹੀਂ, ਲਿਆਉਣੀ ਨਹੀਂ। ਜੇ ਤੁਸੀਂ ਆਪਦੀ ਮਰਜ਼ੀ ਕਰਨੀ ਹੈ ਤਾਂ ਦਫਾ ਹੋ ਬਸ।
ਲੱਗਦੀ ਐ, ਮੇਰੀ ਗੱਲ ਸੁਣ।
ਹਾਏ ਭਾਬੀ, ਆਏ ਕੋਈ ਬਰੋੜੀ ਨਹੀਂ ਦੇਖੀ।
ਨੀ ਮਰੋੜਾ ਨਾ।
ਕੀ ਹੋ ਗਿਆ?
ਤੈਨੂੰ ਨਹੀਂ ਪਤਾ ਕੀ ਹੋਇਆ, ਅੰਦਰ ਕੀ ਗੱਲਾਂ ਚੱਲ। ਮੌਜਾਂ ਨਾਲ ਹੀ ਕਹਿਤਾ ਵੀ ਮੈਨੂੰ ਤਾਂ ਪੈਸਿਆਂ ਦੀ ਲੋੜ ਨਹੀਂ। ਕਮਲਗੇ, ਇੱਥੇ ਪੈਸਿਆਂ ਪਿੱਛੇ ਤਾਂ ਮੈਂ ਤੇਰੇ ਨਾਲ ਜਿੱਦੀ ਜਾਨੀ ਐ ਵੀ ਹੁਣ ਤੇਰਾ ਬਾਲਣ ਫੂਕਣ ਦੂਰੀ ਵਾਰ ਕਾਹਦੇ ਨਾਲ ਕਰਾਂ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਹੋ?
ਹਾਂ ਵਧੀਆ ਹੈ, ਤੁਸੀਂ ਦੱਸੋ ਠੀਕ ਹੋ?
ਮੈਂ ਤਾਂ ਠੀਕ ਐ, ਫਿਰ ਅੱਜ ਤੇਰਾ ਜੀ ਕਿਵੇਂ ਕੀਤਾ ਆਉਣ ਦਾ?
ਉਹ ਨਹੀਂ ਨਹੀਂ ਭਾਬੀ, ਇਹੋ ਜਿਹੀ ਗੱਲ ਨਹੀਂ, ਉਹੀ ਲੱਗਦਾ ਤੁਹਾਨੂੰ। ਹੋਰ ਸੁਣਾਓ, ਆਪਣਾ ਪਰਿਵਾਰ ਤਾਂ ਠੀਕ ਆ ਸਾਰਾ?
ਠੀਕ ਆ ਭਾਈ, ਜਿਹੋ ਜਿਹਾ ਟਾਈਮ ਪਾਸ ਹੋਈ ਜਾਂਦਾ ਤੈਨੂੰ ਪਤਾ ਹੀ ਆ। ਹੋਰ ਦੱਸ, ਮਾਸੀ ਜੀ ਦਾ ਕੀ ਹਾਲ ਆ?
ਹਾਂ ਹਾਂ ਠੀਕ ਆ, ਵਧੀਆ। ਤੇ ਮੀਤ ਕਿੱਥੇ ਆ?
ਮੀਤ ਨੇ ਕਿੱਥੇ ਹੋਣਾ ਵਿਚਾਰੀ ਨੇ, ਮੱਥਾ ਮਾਰੀ ਜਾਂਦੀ ਹੈ ਦੁੱਖਾਂ ਨਾਲ।
ਉਹ ਤਾਂ ਗੱਲ ਭਾਬੀ ਤੈਨੂੰ ਵੀ ਪਤਾ ਹੀ ਆ, ਸਾਰਿਆਂ ਦਾ ਆਹੀ ਹਾਲ ਆ, ਬਸ ਟਾਈਮ ਪਾਸ ਹੈ।
ਟਾਈਮ ਪਾਸ ਤਾਂ ਹੈਗਾ ਹੈ, ਪਰ ਭਾਈ ਸਾਲ ਹੋ ਗਿਆ, ਤੁਸੀਂ ਤਾਂ ਬੱਤੀ ਨਹੀਂ ਵਾਹੀ ਆ ਕੇ, ਐਂ ਵੀ ਨਹੀਂ ਪੁੱਛਿਆ ਵੀ ਮੀਤ ਜਿਉਂਦੀ ਹੈ ਕਿ ਮਰ ਗਈ।
ਓਹੋ ਭਾਬੀ ਜੀ, ਤੁਸੀਂ ਤਾਂ ਮੈਨੂੰ ਤਾਨੇ ਮਾਰਨ ਲੱਗ ਗਏ। ਸਾਰਿਆਂ ਦਾ ਆਪਦਾ ਆਪਦਾ ਹੀ ਆ, ਹੁਣ ਤੁਹਾਨੂੰ ਵੀ ਪਤੀ ਆ ਸਾਡੇ ਤੇ ਕਿਹੜਾ ਘੱਟ ਹੋਈ ਆ, ਐਡਾ ਵੱਡਾ ਦੁੱਖਾਂ ਦਾ ਪਹਾੜ ਡਿੱਗ ਗਿਆ, ਅਸੀਂ ਵੀ ਕੀ ਕਰੀਏ ਹੁਣ।
ਸਾਰੇ ਤਾਂ ਭਾਈ ਸੋਡੀ ਵੀ ਨਹੀਂ, ਤੁਹਾਡੇ ਵੀ ਕੱਲਾ ਕੱਲਾ ਜਵਾਕ ਸੀ ਤੇ ਨਾ ਹੀ ਸਾਡੇ ਕੁੜੀ ਦੇ ਸਾਰੇ ਐ।
ਉਹੀ ਤਾਂ ਗੱਲ ਆ ਫਿਰ। ਤੇ ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀਗੀ, ਤੇ ਮੀਤ ਕਿੱਥੇ ਆ? ਜੇ ਤੁਸੀਂ ਬੁਲਾ ਦਿੰਦੇ ਤਾਂ ਮਾੜਾ ਜਿਹਾ ਵਧੀਆ ਸੀ।
ਤਾਂ ਕੋਈ ਕੰਮ ਹੈ ਭਾਈ, ਦੱਸ ਦੇ ਮੈਨੂੰ।
ਹਾਂ ਹੈ ਤਾਂ ਕੰਮ ਹੀ ਸੀਗਾ ਭਾਬੀ।
ਮੇਰੀ ਗੱਲ ਸੁਣ, ਜੇ ਮੈਨੂੰ ਨਹੀਂ ਦੱਸਣ ਵਾਲਾ ਕਿ ਮੀਤ ਨੂੰ ਹੀ ਦੱਸੇਂਗੀ?
ਚੱਲ ਜੇ ਤੁਸੀਂ ਉਹਨੂੰ ਬੁਲਾ ਦਿੰਦੇ ਤਾਂ ਵਧੀਆ, ਕਿਉਂਕਿ ਸਾਡੇ ਘਰ ਦਾ ਮਾਮਲਾ ਥੋੜਾ ਜਿਹਾ, ਤਾਂ ਕਰਕੇ ਮੈਂ ਨਹੀਂ ਚਾਹੁੰਦੀ ਵੀ ਚਲੋ ਠੀਕ ਹੈ ਵੀ ਮੇਰੀ ਜਿਹੜੀ ਵੀ ਗੱਲ ਹੋਵੇ ਉਹ ਮੀਤ ਨਾਲ ਹੀ ਹੋਵੇ।
ਚੱਲ ਕੋਈ ਨਾ, ਉਹ ਤਾਏ ਕੇ ਘਰੇ ਗਈ ਹੋਈ ਐ, ਤੁਸੀਂ ਬੈਠੋ ਕੋਈ ਨਾ, ਅੰਦਰ ਬਹਿ ਜਾਓ, ਨਾਲੇ ਇੱਥੇ ਗਰਮੀ ਐ। ਮੈਂ ਤਾਂ ਨਾ ਲਸਣ ਛਿੱਲਦੀ ਸੀ, ਮੈਂ ਤੇਰੇ ਵਾਸਤੇ ਚਾਹ ਪਾਣੀ ਬਣਾ ਕੇ ਲਿਆਉਣੀ ਐ।
ਨਹੀਂ ਚਲੋ ਉਹ ਤਾਂ ਕੋਈ ਗੱਲ ਨਹੀਂ, ਤੇ ਤੁਸੀਂ ਮਾੜੇ ਜਿਹਾ ਉਹਨਾਂ ਨੂੰ ਬੁਲਾ ਲਓ ਮੀਤ ਨੂੰ।
ਕੋਈ ਨਾ, ਮੈਂ ਤੇਰੇ ਬਾਈ ਨੂੰ ਭੇਜਦੀ ਐ, ਆ ਜਾ ਅੰਦਰ ਬਹਿ ਜਾ।
ਉਹ ਹਾਂ ਕੁੜੀਏ।
ਆ ਜਾ, ਜਿਹੜੇ ਪਵਾੜੇ ਪਵਾਏ ਆ ਉਹ ਗੱਲ ਸੁਣ ਲੈ ਮੇਰੀ ਆ ਕੇ।
ਉਹੀ ਨਾ ਬੋਲੀ ਜਾਇਆ ਕਰ, ਕੀ ਪਵਾੜੇ ਪਵਾਤੇ? ਇੱਕ ਕੰਮ ਕਿਹਾ ਸੀ, ਮੈਨੂੰ ਲੱਗਦਾ ਉਹ ਵੀ ਸਿਰੇ ਨਹੀਂ ਲਾਇਆ ਹੋਊਗਾ।
ਸਿਰੇ ਲਾਇਆਗਾ, ਲੈ ਆ ਜਾ ਆ ਜਾ, ਦੱਸਦੀ ਹੈਗੀ।
ਕੀ ਕਹਿੰਦਾ ਬਾਪੂ ਫਿਰ?
ਬਾਪੂ ਨੇ ਦਿੱਤੀਆਂ ਮੈਨੂੰ ਖਰੇ ਖਰੇ ਦੀਆਂ ਗੱਲਾਂ ਪਤਾ ਜਮਾ।
ਕੀ ਖਰੇ ਖਰੇ ਦੀਆਂ ਗੱਲਾਂ ਦੱਸ, ਇੱਕ ਕੰਮ ਨਹੀਂ ਕਰ ਸਕਦੀ ਹੈਗੀ? ਕਿੱਡਾ ਕੁ ਦਾ ਕੰਮ ਸੀਗਾ ਇਹ?
ਲੈ ਤੂੰ ਤਾਂ ਐਂ ਕਹਿਣਾ ਜਿਵੇਂ ਬਸ ਐਂ ਕੰਮ ਹੋ ਜਾਊਗਾ ਇਹ।
ਉਹ ਫਿਰ ਹੋਰ ਦੱਸ ਕਿਵੇਂ ਹੋਊਗਾ, ਉਹ ਦੱਸ ਦੇ।
ਭਾਈ ਮੇਰੀ ਗੱਲ ਸੁਣ ਲਾ, ਬਾਪੂ ਨੇ ਤਾਂ ਜਮਾ ਪੱਥਰ ਤੇ ਲਕੀਰ ਕਰਤੀ, ਕਹਿੰਦਾ ਮੇਰੇ ਵੱਲੋਂ ਮਰਦਾ ਮਾਜੇ ਨਹੀਂ ਕਰਾਉਣਾ ਵਿਆਹ ਨਾ ਕਰਾਵੇ, ਮੈਂ ਤਾਂ ਭਾਈ ਉਹਦੇ ਨਾਲ ਵਿਆਹ ਕਰਦਾ ਨਹੀਂ ਹੈਗਾਗਾ।
ਫਿਰ ਮੇਰੀ ਵੀ ਹਿੰਡ ਆ, ਵਿਆਹ ਤਾਂ ਮੈਂ ਉੱਥੇ ਹੀ ਕਰਾਉਂਗਾ।
ਤੇਰੀ ਤਾਂ ਹਿੰਡ ਫੜ ਲਈ, ਤੂੰ ਤਾਂ ਫੜ ਰੱਖੀ ਹੈ ਹਿੰਡ, ਤੇ ਮੇਰੇ ਤਾਂ ਛਾਪ ਪਵਾਤੀ ਬਾਪੂ ਤੋਂ ਜਮਾ।
ਉਹ ਫਿਰ ਉਹੀ ਗੱਲ ਭੈਣੇ ਤੇਰੀ, ਦੱਸ ਸਾਰਾ ਦਾ ਕੰਮ ਕਰਾਈ ਜਾਂਦਾ ਹੈ, ਨਾਲੇ ਮੁੜ ਕੇ ਉਹੀ ਗੱਲ ਆ, ਇੱਕ ਕਹਿਣਾ ਮੇਰਾ ਵੀ ਮੰਨ ਲੈ, ਪਹਿਲਾਂ ਮੈਂ ਕੰਪੈਨ ਲਵਾਈ, ਤੂੜੀ ਬਣਵਾਈ, ਹੁਣ ਆਹ ਕੰਮ ਕਰੀ ਜਾਂਦਾ। ਆਪ ਤਾਂ ਉਹ ਡੱਕਾ ਨਹੀਂ ਤੋੜਦਾ ਹੈਗਾ ਖੇਤ ਆ ਕੇ, ਤੇ ਮਾੜਾ ਮੋਟਾ ਮੇਰਾ ਕਹਿਣਾ ਵੀ ਨਹੀਂ ਮੰਨ ਸਕਦਾ ਹੈਗਾ ਫਿਰ।
ਭਾਈ ਮੈਨੂੰ ਨਹੀਂ ਪਤਾਗਾ, ਮੇਰੇ ਤਾਂ ਤੁਸੀਂ ਸਹੁੰ ਲੱਗੇ ਤੁਸੀਂ ਤਾਂ ਨਾ ਜਮਾ ਮੈਨੂੰ ਤਾਂ ਸੰਨ ਵਿਚਾਲੇ ਮਾਰਤਾ ਜਮਾ। ਉਧਰੋਂ ਤੇਰੀਆਂ ਗੱਲਾਂ ਸੁਣਦੀ ਆ ਮੈਂ, ਉਧਰੋਂ ਬਾਪੂ ਜੀ ਦੀਆਂ ਗੱਲਾਂ ਸੁਣਦੀ ਆ, ਮੈਂ ਕਰਾਂ ਤਾਂ ਕਰਾਂ ਕੀ? ਘਰੇ ਗਈ ਤੇ ਮੇਰੇ ਉਹ ਛਾਂਪ ਪਾਊਗਾ ਅਗਲਾ।
ਤੂੰ ਮੇਰੀ ਗੱਲ ਸੁਣ, ਜੇ ਤੇਰਾ ਕਹਿਣਾ ਨਹੀਂ ਮੰਨਦਾ ਨਾ, ਫਿਰ ਤੂੰ ਪ੍ਰਾਹੁਣੇ ਨੂੰ ਫੋਨ ਕਰ ਦੇ, ਆਪੀ ਆ ਕੇ ਮਨਾ ਲੂਗਾ ਇਹਨੂੰ, ਉਹਦਾ ਕਹਿਣਾ ਥੋੜੀ ਮੋੜੂਗਾ ਫਿਰ।
ਮੋੜਦਾ ਤਾਂ ਨਹੀਂ, ਪਰ ਬਾਪੂ ਨੇ ਤਾਂ ਸਿੱਧਾ ਕਹਿਤਾ, ਕਹਿੰਦਾ ਮੈਂ ਤਾਂ ਇਹੋ ਜਿਹੇ ਘਰ ਦਾ ਰਿਸ਼ਤਾ ਲੈਣਾ ਹੀ ਨਹੀਂ।
ਓਏ ਕੁਛ ਨਹੀਂ ਹੁੰਦਾ ਹੈਗਾ, ਮੈਂ ਤੈਨੂੰ ਜਿਹੜੀ ਗੱਲ ਦੱਸੀ ਹੈ ਨਾ, ਨਹੀਂ ਫਿਰ ਮੈਨੂੰ ਹੀ ਪ੍ਰਾਹੁਣੇ ਨਾਲ ਗੱਲ ਕਰਨੀ ਪਊਗੀ, ਉਹੀ ਆ ਕੇ ਲੋਟ ਕਰੂਗਾ। ਬਾਕੀ ਜਦੋਂ ਪ੍ਰਾਹੁਣੇ ਨੂੰ ਮੈਂ ਕਹਿ ਦੂੰਗਾ ਵੀ ਤੂੰ ਕਹਿ ਦੇ ਵੀ ਜੇ ਮੇਰਾ ਕਹਿਣਾ ਨਹੀਂ ਮੰਨਣਾ, ਮੈਂ ਸਮਝ ਲਾ ਟੁੱਟ ਗਏ, ਫਿਰ ਆਪੀ ਉਹ ਬਸ਼ਰਮ ਹੁੰਦਾ ਕਹਿ ਦੂਗਾ ਵੀ ਠੀਕ ਹੈ ਕਰ ਦੋ। ਐਂ ਹੱਲ ਕਰੀਦਾ ਹੁੰਦਾ ਤੈਨੂੰ ਤਾਂ ਗੱਲ।
ਵੇ ਅਸੀਂ ਤਾਂ ਮੇਰੀ ਗੱਲ ਸੁਣ ਲਾ, ਅਸੀਂ ਤਾਂ ਕਹਿ ਦਾਂਗੇ, ਮੈਂ ਤਾਂ ਕਹਿਤਾ ਸੀ ਚੱਲ ਉਹਦੀ ਵੀ ਮੈਂ ਮਿੰਨਤ ਬਾੜੀ ਕਰ ਲੂੰਗੀ, ਉਹ ਵੀ ਕਹਿ ਦੂਗਾ, ਪਰ ਬਾਪੂ ਜੀ ਨੀ ਨਾ ਆਖੇ ਲੱਗਦੇ, ਹੁਣ ਮੈਂ ਕਰਾਂ ਤਾਂ ਕਰਾਂ ਕੀ, ਮੈਨੂੰ ਐਂ ਵੀ ਦੱਸ ਦੇ।
ਉਹ ਤੈਥੋਂ ਨਹੀਂ ਕੁੜੀਏ ਕੁਛ ਹੁੰਦਾ ਹੈਗਾ, ਨਾ ਹੀ ਤੂੰ ਕੁਛ ਕਰ ਸਕੇ। ਮੈਂ ਤਾਂ ਪ੍ਰਾਹੁਣੇ ਨਾਲ ਗੱਲ ਕਰੂੰਗਾ, ਉਹੀ ਲੋਟ ਕਰੂਗਾ ਬਾਪੂ ਨੂੰ।
ਵੇ ਮੇਰੀ ਗੱਲ ਤਾਂ ਸੁਣ ਲਿਆ ਕਰ ਭਲੇ ਮਾਨਸਾ, ਤੂੰ ਤਾਂ ਜਮਾ ਹੀ ਬਸ ਤੂੰ ਤਾਂ ਐਂ ਗੱਲ ਜਮਾ ਹੀ ਪਾਰ ਹੀ ਲਾ ਦਿੰਨਾ ਗਾ।
ਉਹ ਪਾਰ ਲਾਉਣਾ ਦੇਖ ਐਡਾ ਕੁ ਕੰਮ ਕਿਹਾ ਉਹ ਤੇਥੋਂ ਹੋਇਆ ਨਹੀਂ ਹੈਗਾ। ਮੇਰੀ ਗੱਲ ਸੁਣ ਲੈ, ਮੈਂ ਪ੍ਰਾਹੁਣੇ ਨੂੰ ਫੋਨ ਲਾਉਂਗਾ, ਉਹ ਹਿਸਾਬ 'ਚ ਗੱਲ ਕਰੂਗਾ, ਤੇਰੇ ਹਿਸਾਬ 'ਚ ਨਹੀਂ ਆਉਂਦੀ ਹੈਗੀ। ਤੂੰ ਜਾ ਵਗ ਜਾ।
ਵੇ ਮੈਂ ਕਿਹਾ, ਮੇਰੀ ਗੱਲ ਸੁਣ ਲਾ, ਅਸੀਂ ਚੱਲ ਦੋਨੇ ਜੀ ਆ ਜਾਂਗੇ, ਬਾਪੂ ਦੀ ਮਿੰਨਤਵਾੜੀ ਕਰ ਲਾਂਗੇ, ਬਾਪੂ ਆਖੇ ਵੀ ਲੱਗੇ।
ਉਹ ਆਖੇ ਲੱਗੂਗਾ, ਲੱਗੂਗਾ ਕਿਉਂ ਨਾ ਦੱਸ, ਜੇ ਪ੍ਰਾਹੁਣੇ ਦੀ ਨਾ ਮੰਨੂਗਾ ਹੋਰ ਦੱਸ ਕਿਹਦੀ ਮੰਨੂਗਾ?
ਚੱਲ ਭਾਈ ਮੇਰੀ ਗੱਲ ਸੁਣ ਲੈ, ਤੂੰ ਕਹਿ ਦੀ, ਮੇਰੇ ਤਾਂ ਅਗਲਾ ਸ਼ਤਰੌਲ ਫੇਰੂਗਾ ਜੇ ਮੈਂ ਕਹੂੰਗੀ ਤਾਂ।
ਆਹ ਕਾਂ ਅੱਗੇ ਜਿਵੇਂ ਉਹਦੀ, ਚੱਲ ਮੈਂ ਆਪ ਹੀ ਕਹਿ ਦੂੰਗਾ।
ਚੱਲ ਠੀਕ ਆ ਚੰਗਾ, ਮੈਂ ਤਾਂ ਬਾਪੂ ਤੋਂ ਚੋਰੋਂ ਆਈ ਸੀਗੀ, ਨਹੀਂ ਮੈਨੂੰ ਕਹਿ ਦੇ ਹੁਣ ਤੂੰ ਫੇਰ ਚਮਚਾਗਿਰੀ ਕਰਨ ਤੁਰ ਪਈ ਉਹਦੀ।
ਹਾਂ ਉਹ ਤੂੰ ਵਗ ਜਾ ਵਗ ਜਾ, ਮੈਂ ਆਪ ਹੀ ਪ੍ਰਾਹੁਣੇ ਨਾਲ ਗੱਲ ਕਰ ਲੂੰਗਾ।
ਚੱਲ ਠੀਕ ਆ, ਮੈਂ ਤਾਂ ਤੇਰੇ ਆਖੇ ਜਮਾ ਨੀ ਹੁਣ ਲੱਗਦੀ ਹੈਗੀ ਗੀ।
ਹਾਂ ਆਹ ਲੱਗਦੀ ਨਹੀਂ ਹੈਗੀ, ਇੱਕ ਕੰਮ ਕਿਹਾ ਸੀ ਉਹ ਵੀ ਨਹੀਂ ਹੋਇਆ ਹੈਗਾ। ਐਂ ਕਰਦਾ ਅਰੇ ਜੀ ਖੰਡਿਆ ਦਿੰਦਾ, ਉਦੋਂ ਬਾਅਦ ਪ੍ਰਾਹੁਣੇ ਨੂੰ ਫੋਨ ਲਾਉਣੀ, ਐ ਨਹੀਂ ਕੰਮ ਲੋਟ ਆਉਣਾ।
ਮੇਰੀ ਗੱਲ ਸੁਣਿਓ ਜੀ।
ਓਏ ਹਾਂ।
ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਮੀਤ ਨੂੰ ਬੁਲਾ ਲਿਆਉਂਦੇ।
ਉਹ ਕੀ ਕਰਾਉਣਾ ਮੀਤ ਤੋਂ, ਉਹਨਾਂ ਨੇ ਕਰਾ ਦਿੰਦੇ ਕੰਮ ਧੰਦਾ, ਹੁਣ ਅਗਲੇ ਦੀ ਲੋੜ ਹੁੰਦੀ ਹੈ, ਸਾਰਾ ਦਿਨ ਮੀਤ ਮੀਤ ਲਾ ਰੱਖੀ ਆ, ਬੁਲਾ ਲਿਆ ਕੋਈ ਨਾ।
ਉਹ ਤੇ ਤੇਰੇ ਮਨ 'ਚ ਤਾਂ ਐਂ ਜਾਂਦਾ ਹੈ ਵੀ ਮੀਤ ਨੂੰ ਕੰਮ ਦੀ ਖਾਤਰ ਬੁਲਾਉਂਦੀ ਐ, ਮੈਨੂੰ ਕੋਈ ਕੰਮ ਐ।
ਕੀ ਕੰਮ ਆ ਤੈਨੂੰ? ਕੋਈ ਨਾ, ਅਗਲੇ ਦੇ ਕੰਮ ਆ ਉਹਨਾਂ ਦੇ, ਆਪੇ ਛੱਡ ਜਾਣਗੇ ਉਹ। ਜੋ ਤਾਏ ਕੇ ਨੇ ਕਹੀ ਦਿੱਤਾ ਵੀ ਸਾਡੇ ਕੰਮ ਧੰਦਾ ਵੀ ਦੋ ਦਿਨ ਅਸੀਂ ਰੱਖਾਂਗੇ, ਹੁਣ ਬਿੰਦੇ ਬਿੰਦੇ ਬੁਲਾ ਕੇ ਨਸ ਗਈ ਆ ਉਹਨਾਂ ਨੂੰ।
ਉਹਦੀ ਨਣਦ ਆਈ ਹੋਈ ਐ ਜੀ।
ਨੰਦਾ ਹੀ?
ਹਾਂ, ਵੀਰਪਾਲ ਆਈ ਹੋਈ ਐ।
ਲੈ, ਉਹ ਕੀ ਕਰਨ ਆ ਗਏ ਹੁਣ?
ਉਹ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਭਾਈ ਹੁਣ ਤੇਰੇ ਸਾਲ ਭਰ ਹੋ ਗਿਆ, ਵੀ ਹੁਣ ਤੇਰੇ ਜ਼ਿਆਦਾ ਆ ਗਈ। ਕਹਿੰਦੀ ਭਾਬੀ ਕੋਈ ਕੰਮ ਹੈ ਵੀ ਤੁਸੀਂ ਮਾੜਾ ਜਿਹਾ ਮੀਤ ਨੂੰ ਬੁਲਾ ਦਿਓ। ਮੈਂ ਤੁਹਾਨੂੰ ਤਾਂਹੀਓ ਕਹਿੰਦੀ ਸੀ ਵੀ ਤਾਏ ਕੇ ਘਰੇ ਬੁਲਾ ਲਿਆ।
ਉਹ ਕੀ ਯਾਰ, ਇਹ ਤੀਜੇ ਦਿਨ ਮੰਨ ਕੇ ਚੱਲ ਹੁਣ ਮਾੜਾ ਮੋਟਾ ਮੀਤ ਮਾੜਾ ਮੋਟਾ ਕੋਈ ਭੱਲੀ ਸੀ, ਹੁਣ ਦੁਬਾਰੇ ਉਹੀ ਗੱਲ ਜ਼ਖਮਾਂ ਤੇ ਨੂਨ ਲਾਉਣ ਵਾਲੀ ਗੱਲ ਹੋ ਗਈ। ਨਹੀਂ ਤਾਂ ਐਵੇਂ ਬਿੰਦੇ ਸਿੰਡੇ ਉਹੀ ਗੱਲਾਂ ਕਰੀਏ ਨਾ, ਕੀ ਗੱਲਾਂ ਕਰਨੀਆਂ, ਕੀ ਕੰਮ ਹੈ ਇਹਨਾਂ ਨੂੰ?
ਪਤਾ ਨਹੀਂ ਜੀ, ਮੈਨੂੰ ਤਾਂ ਆਪ ਨਹੀਂ ਦੱਸਿਆ। ਮੈਂ ਕਿਹਾ ਮੈਨੂੰ ਦੱਸ ਦੇ। ਕਹਿੰਦੀ ਨਹੀਂ ਭਾਬੀ, ਮੈਂ ਤੈਨੂੰ ਨਹੀਂ ਦੱਸਦੀ, ਮੀਤ ਨਾਲ ਹੀ ਗੱਲ ਕਰਨੀ ਹੈ, ਵੀ ਉਹਨਾਂ ਦੇ ਘਰ ਦੀ ਕੋਈ ਗੱਲ ਹੈ।
ਹੁਣ ਬੁਲਾ ਕੇ ਲਿਆ ਮਾਂ।
ਹੁਣ ਬੁਲਾ ਕੇ ਤਾਂ ਲਿਆਉਣੀ ਪਊਗੀ ਜੀ। ਨਾਲੇ ਆਏ ਆ, ਉਹ ਜਾ ਕੇ ਆਪਦੇ ਪਿੰਡ ਕੀ ਆਖੂਗੀ ਵੀ ਇਹਦੇ ਭਰਾ ਭਰਜਾਈ ਇਹ ਜਿਹੇ ਆ, ਭਰਜਾਈ ਦੇ ਮੇਰੀ ਦੇ, ਵੀ ਉਹਨੂੰ ਬੁਲਾ ਕੇ ਵੀ ਨਹੀਂ ਲਿਆਏ।
ਬੜਾ ਸਿਆਪਾ ਹੋਇਆ। ਬੁਲਾਉਣ ਨੂੰ ਕਿਹੜਾ ਜੇ ਇਹਨਾਂ ਦਾ ਹੁਣ ਕੋਈ ਆਪਣਾ ਕੋਈ ਸਕੀਰੀ ਰਹਿ ਗਈ ਜੋ ਰੱਖਣੀ ਸੀ ਸਕੀਰੀ, ਉਹ ਤਾਂ ਸਕੀਰੀ ਨਹੀਂ ਰੱਖੀ ਗਈ ਹੈ ਨਾ ਤਾਂ ਉਦੋਂ ਆਖਿਆ ਸੀ ਬਥੇਰਾ ਮੈਂ, ਇਹਨਾਂ ਛੋਟਾ ਮੁੰਡਾ ਸੀ ਜਵਾਕ ਵੀ ਭਾਈ ਐ ਕਰਕੇ।
ਨਾਲੇ ਚਾਚੇ ਦਾ ਪੁੱਤ ਹੈਗਾ ਸੀ।
ਹਾਂ, ਜੇ ਇਹਨਾਂ ਨੇ ਰੱਖਣਾ ਹੁੰਦਾ ਉਦੋਂ ਉਮੀਦ ਨੂੰ ਰੱਖ ਲੈਂਦੇ। ਹੂੰ ਗੱਲਾਂ ਤਾਂ ਉਦੋਂ ਇਹਨਾਂ ਨੇ ਸੌ ਕੁਛ ਕਿਹਾ।
ਉਹ ਤਾਂ ਜੀ ਮੇਰੀ ਗੱਲ ਸੁਣੋ, ਸੋਚਣ ਵਾਲੀ ਗੱਲ ਹੈ। ਨੰਬਰ ਵੀ ਇਹਨਾਂ ਨੇ ਬਲੌਕ ਲਿਸਟ 'ਚ ਸਿੱਟਤਾ ਸੀ ਵੀ ਮੀਤ ਕਿਤੇ ਫੋਨ ਫਾਨ ਵੀ ਨਾ ਕਰ ਲੇ, ਤੇ ਹੁਣ ਕੋਈ ਆਪ ਨੂੰ ਪਈ ਹੋਊ ਕੋਈ ਮੁਸੀਬਤ ਤਾਂ ਆਏ ਆ।
ਚੱਲ ਕੋਈ ਗੱਲ ਨਹੀਂ, ਜਿਹੋ ਜਿਹੀ ਇਹਨਾਂ ਨੇ ਤਾਂ ਕਰੀ ਸੀ, ਜਿਹੋ ਜਿਹੀ ਕਰਨੀ ਸੀ ਕਰਤੀ ਸੀ। ਚੱਲ ਆਪਾਂ ਤਾਂ ਘਰੇ ਆਏ ਬੰਦੇ ਨੂੰ ਕੀ ਉਹ ਕਰਨਾ, ਬੁਲਾ ਲੈਣਾ ਮੈਂ ਕਰ ਲੈਂਦੇ ਕੀ ਗੱਲ।
ਚੱਲ ਤੁਸੀਂ ਬੁਲਾ ਕੇ ਲਿਆਓ, ਮੈਂ ਉਹਨੂੰ ਚਾਹ ਪਾਣੀ ਫੜਾਇਆ ਵਾਂ। ਚੰਗਾ।
ਚੱਲ ਬੁਲਾ ਲੈਣਾ। ਇਹ ਨਹੀਂ ਟਕਣ ਦਿੰਦੇ, ਇਹ ਨਹੀਂ ਜ਼ਖਮ ਭਰਨ ਦਿੰਦੇ, ਕੀ ਪਤਾ ਕੀ ਕੰਮ ਹੋਊਗਾ। ਚੱਲ ਫਿਰ ਬੁਲਾ ਲੈਣਾ ਯਾਰ, ਦੱਸ ਦੇ ਨੂੰ ਤੈਨੂੰ ਕੀ ਕੰਮ ਆ।
ਓਹੋ, ਗਰਮੀ ਬੜੀ ਸੀ।
ਆਹਾ ਹਾ ਹਾ, ਅੱਜ ਤਾਂ ਮੀਂਹ ਮੂੰਹ ਨਾ ਪਵਾ ਦੀ, ਕਣਕਾਂ ਵੱਢਣ ਵਾਲੀਆਂ ਪਈਆਂ ਲੋਕਾਂ ਦੀਆਂ।
ਕਿਉਂ?
ਹੋਰ ਟਾਈਮ ਨਾਲ ਹੀ ਮੁੜਿਆ ਈ।
ਲੈ ਫਿਰ ਟਾਈਮ ਨਾਲ ਤਾਂ ਆਉਣਾ ਹੀ ਸੀਗਾ, ਤੂੰ ਕਿਹਾ ਸੀਗਾ ਵੀ ਟਾਈਮ ਨਾਲ ਆ ਜੀ, ਤੂੰ ਜਾਣ ਦੇ ਤਾਂ ਇੰਨੇ ਬਥੇਰਾ ਗਾ।
ਜਾਣ ਤਾਂ ਤੈਨੂੰ ਦੇ ਤਾਂ ਮਹਾ ਚੱਲ ਫੇਰ ਕਹੇਂਗੀ ਇੱਥੇ, ਫੇਰ ਕਿਹੜਾ ਤੂੰ ਇੱਥੇ ਸਿਰ ਬੰਨ ਕੇ ਪੈ ਜਾਂਦੀ ਰੋਟੀਆਂ ਲਾਹਾਂ ਦੀ।
ਮੇਰਾ ਤਾਂ ਜੀ ਨਹੀਂ ਸੀ ਕਰਦਾ ਆਉਣ ਨੂੰ, ਉਹ ਤਾਂ ਬਾਪੂ ਨੇ ਕਹਿਤਾ ਵੀ ਭਾਈ ਜੇ ਕਵੈਣ ਲੱਗੀ ਤਾਂ ਟਾਈਮ ਨਾਲ ਵਗ ਜਾ।
ਉਹ ਤੇਰਾ ਕਾਹਨੂੰ ਜੀ ਕਰਦਾ, ਤੇਰਾ ਤਾਂ ਜੀ ਉੱਥੇ ਲੱਗਦਾ, ਇੱਥੇ ਤਾਂ ਲੱਗਦੀ ਹੈ ਨਹੀਂ।
ਤੇ ਫਿਰ ਜੀ ਲੱਗਣੀ ਹੈ, ਪੇਕੇ ਆ ਗਏ, ਤੇਰਾ ਨੀ ਤੇਰੇ ਪੇਕੇ ਜੀ ਲੱਗਦਾ?
ਫਿਰ ਮੇਰਾ ਤਾਂ ਲੱਗਦਾ ਉਰੇ। ਫਿਰ ਤੂੰ ਵੀ ਇੱਥੇ ਲਾ ਨਾ।
ਫਿਰ ਮੇਰਾ ਵੀ ਜੀ ਲੱਗਦਾ।
ਫਿਰ ਉਦੋਂ ਆਈ ਕਿਉਂ ਸੀ ਇੱਥੇ?
ਕੋਈ ਨਾ, ਬਹਿ ਜਾ ਕਰੋ ਟਿੱਕੇ, ਤੁਸੀਂ ਐਵੇਂ ਗੱਲਾਂ ਜਿਹੀਆਂ ਕਰੀ ਜਾਂਦੇ ਰਹਿੰਦੇ ਹੋਗੇ।
ਨਾ ਗਈ ਕੀ ਕਰਨੀ ਸੀ ਤੂੰ?
ਉਹਦਾ ਨਾ ਜ਼ਰੂਰੀ ਕੰਮ ਸੀਗਾ ਕੋਈ।
ਮੈਥੋਂ ਲੁੱਕਾਂ ਲੱਗਦੇ ਫਿਰਦੇ ਹੋ ਤੁਸੀਂ।
ਇਹ ਲੁੱਕਾ ਨਹੀਂ ਰੱਖਦੀ, ਤੈਨੂੰ ਮੈਂ ਗੱਲ ਦੱਸਦੀ ਆ। ਬਾਈ ਬੰਟੂ ਉਹ ਰਿਸ਼ਤਾ ਆਇਆ ਉਹਨੂੰ, ਉਹ ਕੁੜੀ ਹੈਗੀ ਆ ਵਿਧਵਾ।
ਹੂੰ, ਅੱਛਾ,
ਠੀਕ ਆ, ਬਾਪੂ ਨਹੀਂ ਮੰਨਦਾ।
ਹਾਂ,
ਬੰਟੂ ਕਹਿੰਦਾ ਮੈਂ ਉੱਥੇ ਹੀ ਕਰਵਾਉਣਾਗਾ। ਉਹ ਮੈਨੂੰ ਕਹਿੰਦਾ ਵੀ ਭੈਣੇ ਆ ਕੇ ਤੂੰ ਬਾਪੂ ਨੂੰ ਸਮਝਾ ਕੇ ਜਾ।
ਅੱਛਾ।
ਹਾਂ ਤੇ
ਨਾ ਫਿਰ ਤੂੰ ਮੈਨੂੰ ਉਹਦੇ ਦਾ ਦੱਸਿਆ ਨਹੀਂ ਹੈਗਾ, ਤੂੰ ਕੱਲੀ ਤੁਰੀ ਫਿਰਦੀ ਐ ਕਿ ਮੈਂ ਕੋਈ ਭਾਨੀ ਮਾਰਦਾ?
ਭਾਨੀ ਦੀ ਮਾਰਨ ਦੀ ਗੱਲ ਨਹੀਂ, ਇਹ ਗੱਲਾਂ ਨਾ ਪਰਦੇ ਜਾਲੀਆਂ ਹੁੰਦੀਆਂ ਗੀਆਂ।
ਤੇ ਹੋਰ ਕੀ? ਅੱਛਾ, ਮੈਥੋਂ ਪਰਦਾ ਰੱਖੋਗੇ ਤੁਸੀਂ?
ਭੈਣ ਭਰਾਵਾਂ ਦਾ ਵੀ 100 ਪਰਦਾ ਹੁੰਦਾਗਾ।
ਮੈਂ ਤਾਂ ਤੁਹਾਡੇ 'ਚ ਕੋਈ ਡਿੱਕਾ ਲਾਉਣਾਗਾ?
ਨਹੀਂ, ਡਿੱਕਾ ਤਾਂ ਤੁਸੀਂ ਨਹੀਂ ਲਾਉਂਦੇ। ਹੁਣ ਮੇਰੀ ਗੱਲ ਸੁਣੋ, ਅੱਧਾ ਕੰਮ ਤਾਂ ਮੈਂ ਕਰਦਾ ਤੇ ਪੂਰਾ ਕੰਮ ਹੁਣ ਤੁਸੀਂ ਕਰਨਾਗਾ, ਕਿਵੇਂ ਮਰਜ਼ੀ ਕਰੋ, ਕਿਵੇਂ ਮਰਜ਼ੀ ਨਾ ਕਰੋ। ਤੇ ਬਾਪੂ ਨੂੰ
ਹਾਂ, ਹੁਣ ਜਦੋਂ ਕੰਮ ਅੜ ਗਿਆ, ਹੁਣ ਮੈਨੂੰ ਕਰਦੇ ਮੂਹਰੇ, ਪਹਿਲਾਂ ਆਪ ਤੁਰੀ ਫਿਰੀ ਐ।
ਲੈ ਹੁਣ ਗੱਲ ਵਿੱਚ ਪਹਿਲਾਂ ਮੈਂ ਬਾਈ ਦਾ ਮੂੰਹ ਸੁੰਘਿਆ ਵੀ ਉਹ ਕਹਿੰਦਾ ਕੀ ਆ, ਫਿਰ ਮੈਂ ਬਾਪੂ ਦਾ ਮੂੰਹ ਸੁੰਘਿਆ, ਬਾਪੂ ਤਾਂ ਨਹੀਂ ਮੰਨਦਾ ਹੈਗਾਗਾ।
ਹਾਂ,
ਤੇ ਹੁਣ ਮੈਂ ਤੁਹਾਨੂੰ ਤਾਂ ਕਹਿਣੀ ਹੈਗੀ ਵੀ ਹੁਣ ਤੁਸੀਂ ਗੱਲ ਉਹ ਕਰੋ, ਸੰਭਾਲਿਓ।
ਨਾ ਬਾਪੂ ਨੂੰ ਕਿਧਰ ਆਇਆ ਫਿਰ ਜਦੋਂ ਬੰਟੂ ਜੀ ਹਾਂਗੀ?
ਉਹੀ ਤਾਂ ਗੱਲ ਆ ਗਈ, ਬਾਪੂ ਨੂੰ ਆਏ ਤਾਂ ਹੈ ਨਹੀਂਗਾ ਵੀ ਮਸਾ ਸੁੱਖਣਾ ਰਿਸ਼ਤਾ ਆਉਂਦਾਗਾ।
ਉਹੀ ਤਾਂ ਗੱਲ ਆ, ਘਰੇ ਰੋਟੀ ਪੱਕਦੀ ਹੋ ਜੂ।
ਨਾਲੇ ਮੇਰੀ ਗੱਲ ਸੁਣੋ, ਜਦੋਂ ਉਹਨੂੰ ਨਹੀਂ ਹੈਗਾਗਾ, ਜ਼ਿੰਦਗੀ ਉਹਨੇ ਕੱਢਣੀ ਆ, ਤੇਰੇ ਮੇਰੇ ਵਰਗੇ ਨੂੰ ਕਾਹਦਾ ਇਤਰਾਜ਼ ਹੈਗਾ?
ਉਹ ਬਾਪੂ ਦਾ ਵੀ ਬਸ,
ਨਾਲੇ ਕਿਸਮਤ ਦੀਆਂ ਖੇਡਾਂ ਹੁੰਦੀਆਂ ਗੀਆਂ, ਕੀ ਪਤਾ ਚੱਲਦੇ ਚੱਲਦੇ ਨੂੰ ਕਿਸੇ ਨੂੰ ਕੀ ਹੋ ਜੇ।
ਉਹ ਬਾਪੂ ਦਾ ਵੀ ਤੇਰੇ ਵਰਗੀ ਆ ਡੱਲ ਦਿਮਾਗ, ਜਿਵੇਂ ਤੂੰ ਨਹੀਂ ਮੰਨਦੀ ਉਹ ਵੀ ਨਹੀਂ ਮੰਨਦਾ ਕਿਸੇ ਦੀ।
ਮੈਂ ਤੁਹਾਡੀ ਕੀ ਗੱਲ ਨਹੀਂ ਮੰਨੀ ਹੈਗੀ ਗੀ, ਸਾਰੀਆਂ ਤੁਹਾਡੀਆਂ ਗੱਲਾਂ ਮੰਨਦੀ ਆ।
ਤੂੰ ਮੰਨੀ ਕਿਹੜੀ ਅੱਜ ਤੱਕ? ਆਏ ਤਾਂ ਮੈਨੂੰ ਦੱਸ ਦੇ।
ਚੱਲ ਕੋਈ ਨਾ, ਮੇਰੀ ਗੱਲ ਸੁਣੋ, ਮਾੜਾ ਜਿਹਾ ਮੈਂ ਨਾ ਥੱਕੀ ਆਈ, ਮੈਂ 10 ਕੁ ਮਿੰਟ ਪੈਣਾ ਸੀਗਾ, ਤੇ ਤੁਸੀਂ ਉਧਰ ਕਣਕ ਕੁਣਕ ਦਾ ਸਾਰਾ ਤੂੜੀ ਤਾੜੀ ਦਾ ਦੇਖ ਲਿਆ?
ਉਹ ਤਾਂ ਬੜਾਤੀ, ਹੁਣ ਤੇਰੇ ਸਾਰੇ ਬੈਠਾ ਰਹੂੰ ਵੀ ਜੇ ਤੂੰ ਆਏਂਗੀ ਤਾਂ ਕੰਪੈਨ ਵਾਲਿਆਂ ਨੂੰ ਕਹੂੰ ਭਾਈ ਮੇਰੇ ਘਰ ਵਾਲੀ ਨਹੀਂ ਹੈਗੀ ਘਰੇ ਹਜੇ, ਫੇਰ ਆਇਓ ਵੱਢਣ।
ਚੱਲ ਕੋਈ ਨਾ, ਫਿਰ ਉਹ ਮਜਬੂਰੀ ਵੀ ਸਮਝ ਲਿਆ ਕਰੋ ਕਿਸੇ ਦੀ।
ਫਿਰ ਪੈ ਜਾ, ਫਿਰ ਤੂੰ ਜਾ ਕੇ ਅੰਦਰ ਪੈ ਜਾ।
ਪੈਣੀ ਆ ਗਈ। ਚੰਗਾ, ਤੁਸੀਂ ਤਾਂ ਕਦੋਂ ਮਰਜ਼ੀ ਕਹਾ, ਤੁਸੀਂ ਤਾਂ ਕਲੇਸ਼ ਪਾਉਣ ਬਹਿ ਜਾਂਦੇ ਹੋ ਮੇਰੇ ਨਾਲ।
ਕਲੇਸ਼ ਪੈਣ ਆ ਲੈ ਜਾ ਤੇਰਾ ਝੋਲਾ ਜਾ ਚੱਕ ਕੇ, ਨਹੀਂ ਦੇਖ ਲਾ ਉਹ ਵਿਹੜੇ 'ਚ ਜਾਊ ਇਹ।
ਲੈ ਜਾਨੀ ਆਗੀ, ਠੀਕ ਆ, ਚੰਗਾ।
ਮੇਰੇ ਸਾਲਕੜੇ ਨੇ ਇਸੇ ਝੋਲੇ ਨੇ ਘਰ ਪੱਟ ਰੱਖਿਆ, ਤੀਜੇ ਦਿਨ ਚੜ ਜੂ ਲੈ ਕੇ ਇਹਨੂੰ।
ਵੀਰੇ ਹੁਣ ਤਾਂ ਆਪਾਂ ਘਰੇ ਆ ਗਏ, ਹੁਣ ਤਾਂ ਮੈਨੂੰ ਦੱਸ ਦੇ ਵੀ ਕੀ ਕੰਮ ਆ ਇਹ ਜਿਹਾ, ਉੱਥੋਂ ਇੰਨਾ ਬੜਵਾਹੇ ਨਾਲ ਭੱਜ ਕੇ ਆਇਆ ਤਾਏ ਕੇ ਘਰੋਂ ਵੀ ਛੇਤੀ ਆ ਜਾ, ਛੇਤੀ ਆ ਜਾ, ਕੀ ਹੋ ਗਿਆ ਇਹ ਜਿਹਾ?
ਹਾਂ ਭੈਣੇ। ਭੈਣੇ ਮੇਰੀ ਗੱਲ ਸੁਣ, ਤੇਰੀ ਨਣਦ ਆਈ ਹੋਈ ਹੈ।
ਅੱਛਾ, ਉਹ ਕਿਵੇਂ ਆ ਗਏ ਵੀਰੇ?
ਹਾਂ, ਤੇ ਪਤਾ ਨੀ ਕੋਈ ਕੰਮ ਆ ਕਹਿੰਦੀ, ਠੀਕ ਹੈ। ਤੇਰੀ ਭਰਜਾਈ ਨੂੰ ਕਹਿੰਦੀ ਸੀ ਮੈਂ ਤੈਨੂੰ ਤਾਂ ਸੱਦ ਕੇ ਲਿਆਇਆ, ਤੇ ਗੱਲ ਕਰ ਤੂੰ ਉਹਨਾਂ ਦੀਆਂ ਬਾਹਲੀਆਂ ਗੱਲਾਂ ਨਾ ਸੁਣੀ, ਜਦੋਂ ਬਾਈ ਮੁੱਕਿਆ ਉਦੋਂ ਤਾਂ ਇਹਨਾਂ ਨੇ ਕੋਈ ਗੱਲ ਨਹੀਂ ਰਾਹ ਪਾਈ ਸੀ, ਠੀਕ ਹੈ।
ਚਲੋ ਉਹ ਤਾਂ ਠੀਕ ਹੈ ਵੀਰੇ, ਪਰ ਮੇਰੇ ਤਾਂ ਨਾ ਹੋਰ ਹੀ ਧੜਕਣਾ ਜੀ ਵੱਧ ਗਈ ਸੱਚੀ, ਨਣਦ ਆਈ ਕਹੇ ਤਾਂ।
ਹਾਂ, ਕੋਈ ਨਾ ਧੜਕਣਾ ਵਧਣਾ, ਇੱਕ ਹੀ ਗੱਲ ਹੈ ਕਿ ਉਹ ਕੰਮ ਹੋਊ ਉਹਨਾਂ ਨੂੰ ਪੁੱਛ ਲਈ ਕੀ ਕੰਮ ਹੈ, ਕਹਿੰਦਾ ਤੈਨੂੰ ਤੇਰੇ ਨਾਲ ਗੱਲ ਕਰਨੀ ਸੀ ਉਹਨਾਂ ਨੇ, ਸਾਡੇ ਨਾਲ ਕੋਈ ਗੱਲ ਨਹੀਂ ਬਾਤ ਨਹੀਂ, ਤੇਰੀ ਭਰਜਾਈ ਨਾਲ ਤਾਂ ਕੋਈ ਕਰੀ ਉਹਨੇ, ਤੈਨੂੰ ਦੱਸਣਾ ਹੋਊ ਕੁਛ ਤੈਨੂੰ ਦੱਸ ਦੇਣਗੇ, ਠੀਕ ਹੈ। ਤੇ ਗੱਲ ਕਰ ਬਾਹਲੀਆਂ ਹੋਰ ਗੱਲਾਂ ਨਾ ਸੁਣੀ ਉਹਨਾਂ ਦੀਆਂ।
ਨਹੀਂ ਸੁਣਦੀ ਵੀਰੇ।
ਚਲ ਆ ਜਾ।
ਕਿੰਨਾ ਟਾਈਮ ਹੋ ਗਿਆ ਕਹੇ ਨੂੰ, ਹਲੇ ਤੱਕ ਨਹੀਂ ਆਈ ਹੈਗੀ, ਪਤਾ ਨਹੀਂ ਕਿੱਥੇ ਰਹਿ ਗਈ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ।
ਹੋਰ ਕਿਵੇਂ, ਠੀਕ ਆ?
ਵਧੀਆ ਭਾਬੀ, ਠੀਕ ਹੈ, ਤੂੰ ਦੱਸ ਕਿਵੇਂ ਆ ਹੁਣ?
ਬਸ ਕਿਵੇਂ ਹੋਣਾ, ਤੁਹਾਨੂੰ ਪਤਾ ਹੀ ਹੈ, ਟਾਈਮ ਲੰਘੀ ਜਾਂਦਾ ਬਸ ਜਿਵੇਂ ਸੋਹਣਾ।
ਟਾਈਮ ਹੀ ਲੰਘਾਉਣਾ ਚੱਲ, ਹੋਰ ਤਾਂ ਹੁਣ ਕੀ ਆ, ਬਸ ਟਾਈਮ ਪਾਸ ਹੀ ਹੈ ਤਾਂ ਸਾਰਿਆਂ ਦਾ।
ਹੋਰ?
ਤੇ ਹੋਰ ਦੱਸ, ਸਭ ਠੀਕ ਠਾਕ ਆ ਹੁਣ ਤਾਂ?
ਹਾਂਜੀ, ਵਧੀਆ, ਠੀਕ ਹੈ ਦੀਦੀ। ਤੇ ਤੁਸੀਂ ਕਿਵੇਂ ਅਚਾਨਕ ਆਉਣਾ ਹੋਵੇ ਤੁਹਾਡਾ?
ਬਸ ਮੈਂ ਤਾਂ ਤੇਰੇ ਕੋਲ ਹੀ ਆਈ ਸੀ, ਮੈਂ ਕਿਹਾ ਚੱਲ ਨਾਲੇ ਤਾਂ ਹਾਲ ਚਾਲ ਪੁੱਛ ਲਾਂਗੇ ਤੇ ਨਾਲੇ ਮੈਨੂੰ ਥੋੜਾ ਜਿਹਾ ਕੰਮ ਸੀਗਾ।
ਅੱਛਾ, ਕੰਮ ਮੇਰੇ ਤਾਂ ਹੀ ਸੀ ਕੰਮ?
ਹਾਂ ਭਾਬੀ, ਤੇਰੇ ਤਾਂ ਹੀ ਸੀ ਕੰਮ। ਤੈਨੂੰ ਵੀ ਪਤਾ ਹੀ ਆ ਹੁਣ ਵੀ ਆਪਣੇ ਘਰ ਚ ਕੌਣ ਆ ਹਨਾ ਕਮਾਉਣ ਵਾਲਾ।
ਉਹ ਤਾਂ ਚੱਲ ਮੈਨੂੰ ਪਤਾ, ਹਾਂਜੀ।
ਤੇ ਮੰਮੀ ਦਾ ਤੁਹਾਨੂੰ ਪਤਾ ਬੁਰਾ ਹਾਲ ਹੀ ਆ ਬਾਈ ਤੋਂ ਬਾਅਦ। ਤੇ ਹਾਂ,
ਬੁਰਾ ਹਾਲ ਤਾਂ ਹੋ ਹੀ ਜਾਂਦਾ ਗਾ, ਕਹਿੰਦੇ ਹੁੰਦੇ ਆ, ਮਾਵਾਂ ਨੂੰ ਪੁੱਤ ਭੁੱਲਣੇ ਸੌਖੇ ਨਹੀਂ ਹੁੰਦੇ।
ਔਖਾ ਤਾਂ ਚੱਲ ਸਾਰਿਆਂ ਨੂੰ, ਮੈਨੂੰ ਪਤਾ ਤੇਰੇ ਲਈ ਕਿਹੜਾ ਉਹ ਸੌਖੀ ਗੱਲ ਹੈਗੀ ਹਨਾ।
ਇਹ ਤਾਂ ਗੱਲ ਹੈਗੀ ਆ। ਹਾਂਜੀ।
ਤੇ ਮੈਂ ਤਾਂ ਤੇਰੇ ਨਾਲ ਬਸ ਇੱਕ ਛੋਟੀ ਜਿਹੀ ਰਹੀ ਕਰਦੀ ਸੀ, ਹੁਣ ਤਾਂ ਚੱਲ ਤੇਰੀ ਮਰਜ਼ੀ ਹੈ, ਮੈਂ ਤੇਰੇ ਨਾਲ ਧੱਕਾ ਨਹੀਂ ਕਰਦੀ, ਜਿਵੇਂ ਤੈਨੂੰ ਠੀਕ ਲੱਗੇ। ਉਹ ਨਾ ਬਾਈ ਦੇ ਪੈਸਿਆਂ ਵਾਲੇ ਫਾਰਮ ਜੇ ਭਰੇ ਸੀ ਤੇ ਉਹ ਪੈਸੇ ਆ ਗਏ।
ਅੱਛਾ। ਅੱਛਾ।
ਹਾਂ, ਤੇ ਹੁਣ ਮੈਂ ਤੈਨੂੰ ਐਂ ਕਹਿੰਦੀ ਸੀ, ਪਰ ਉਹ ਤੇ ਲੋੜ ਆ ਤੇਰੇ ਸਾਈਨਾਂ ਦੀ, ਵੀ ਜੇ ਤੇਰੇ ਸਾਈਨ ਹੋਣਗੇ ਤਾਂ ਉਹ ਪੈਸੇ ਤੈਨੂੰ ਮਿਲਣਗੇ।
ਦੇਖ, ਮੈਂ ਤਾਂ ਇਹ ਪੈਸੇ ਕੀ ਕਰਨੇ ਆ, ਮੈਨੂੰ ਤਾਂ ਨਾ ਸੱਚੀ ਇਹ ਪੈਸਿਆਂ ਦੀ ਲੋੜ ਨਹੀਂ ਹੈਗੀ, ਮੈਂ ਮਰੇ ਦਾ ਮਾਸ ਨਹੀਂ ਖਾਣਾ ਚਾਹੁੰਦੀ ਹੈਗੀ।
ਲੈ ਮੌਜਾਂ ਨਾਲ ਹੀ ਕਹਿਤਾ ਵੀ ਮੈਨੂੰ ਤਾਂ ਪੈਸਿਆਂ ਦੀ ਲੋੜ ਨਹੀਂ। ਕਮਲਗੇ, ਇੱਥੇ ਪੈਸਿਆਂ ਪਿੱਛੇ ਤਾਂ ਮੈਂ ਤੇਰੇ ਨਾਲ ਜਿੱਦੀ ਜਾਨੀ ਐ ਵੀ ਹੁਣ ਤੇਰਾ ਬਾਲਣ ਫੂਕਣ ਦੂਰੀ ਵਾਰ ਕਾਹਦੇ ਨਾਲ ਕਰਾਂਗੇ, ਜੇ ਹੁਣ ਹੱਥ ਲక్ష్ਮੀ ਆਉਂਦੀ ਐ ਤੇ ਉਹਨੂੰ ਧੱਕਾ ਦਿੰਦੀ ਐ। ਕੋਈ ਨਾ, ਕਰਦੀ ਐ ਮੈਂ ਤੇਰੇ ਨਾਲ ਤਾਂ ਗੱਲ।
ਇਹ ਤਾਂ ਗੱਲ ਤੇਰੀ ਠੀਕ ਆ ਭਾਬੀ, ਮਰੇ ਦਾ ਮਾਸ ਤਾਂ ਕੋਈ ਵੀ ਨਹੀਂ ਖਾਣਾ ਚਾਹੁੰਦਾ, ਦਿਲ ਤਾਂ ਬਹੁਤ ਦੁਖੀ ਹੁੰਦਾ ਹਨਾ।
ਹਾਂਜੀ।
ਸਾਡਾ ਕਿਹੜਾ ਕੋਈ ਉਹਦੇ ਵਾਂਗੂ ਉਹ ਹੈਗਾ, ਬਥੇਰੋ ਚਿੱਤ ਔਖਾ ਗਾ, ਪਰ ਕੀ ਕਰੀਏ ਹੁਣ ਤੈਨੂੰ ਵੀ ਪਤਾ ਮੈਂ ਵੀ ਆਪਦੇ ਘਰ ਬਾਰ ਦੀ ਆਂ, ਮਾਂ ਦਾ ਬਾਹਲਾ ਔਖਾ ਪਿੱਛੋਂ ਵੀ ਚੱਲ ਐਂ ਉਹਦਾ ਕੋਈ ਚੰਗਾ ਗੁਜ਼ਾਰਾ ਹੋ ਜੂ। ਦੇਖ ਮੈਂ ਤੈਨੂੰ ਨਹੀਂ ਕਹਿੰਦੀ, ਜੇ ਤੈਨੂੰ ਲੱਗਦਾ ਥੋੜੇ ਬਹੁਤੇ ਤੂੰ ਆਪਦਾ ਕਰਨਾ ਵਿੱਚ ਦੋਨੇ ਨੂੰਹ ਸੱਸ ਨੇ ਅੱਧ ਅੱਧ ਕਰ ਲਿਓ, ਭਾਵੇਂ ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਿਓ।
ਨਾ ਨਾ ਭੈਣੇ, ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਜੇ ਮੇਰੇ ਇੱਕ ਸਾਈਨ ਨਾਲ ਮਾਂ ਦਾ ਕੋਈ ਹੱਲ ਹੁੰਦਾ, ਚੱਲ ਉਹਦਾ ਬੁਢੇਪਾ ਹਨਾ ਸੌਖਾ ਲੰਘ ਜੂਗਾ। ਕਹਿੰਦੇ ਹੁੰਦੇ ਪੁੱਤ ਤਾਂ ਕਮਾਈ ਨਹੀਂ ਦੇ ਸਕਦਾ, ਚੱਲ ਰੱਬ ਕਹਿੰਦੇ ਹੁੰਦੇ ਜਿਹੜਾ ਕੁਛ ਵੀ ਕਰਦਾ ਕਰਦਾ ਤਾਂ ਚੰਗੇ ਲਈ ਹੈ, ਪਰ ਜਿਹੜੀ ਮੌਤ ਹੋ ਗਈ ਉਹ ਬਹੁਤ ਮਾੜਾ ਹੋਇਆ, ਮਾਂ ਨੂੰ ਵੀ ਔਖਾ ਹੋ ਗਿਆ, ਮੈਨੂੰ ਵੀ ਹੋ ਗਿਆ, ਚੱਲ ਕਿਤੇ ਨਾ ਕਿਤੇ ਤੈਨੂੰ ਵੀ ਹੋਇਆ, ਭਰਾ ਬਿਨਾਂ ਵੀ ਭੈਣਾਂ ਨੂੰ ਹਨਾ ਫਰਕ ਪੈ ਹੀ ਜਾਂਦਾ।
ਬਰਾਬਰ ਦੀ ਬਾਂਹ ਸੀ ਵੀਰੇ, ਬਰਾਬਰ ਦੀ ਬਾਂਹ ਟੁੱਟ ਗਈ, ਪਤਾ ਕਿੰਨਾ ਔਖਾ ਹੋਇਆ, ਦਿਲ ਬਹੁਤ ਔਖਾ ਹੁੰਦਾ, ਬਸ ਕੁਛ ਉਹਦੇ ਵਾਂਗੂ ਕਰ ਨਹੀਂ ਸਕਦੇ।
ਹਾਂ, ਉਹੀ ਤਾਂ ਗੱਲ ਹੈ। ਹਾਂ, ਕੋਈ ਗੱਲ ਨਹੀਂ ਭੈਣੇ, ਦੇਖ ਮੈਂ ਤੁਹਾਨੂੰ ਜਵਾਬ ਨਹੀਂ ਦਿੰਦੀ ਹੈਗੀ, ਮੈਂ ਸਾਈਨ ਜ਼ਰੂਰ ਕਰ ਦੂੰਗੀ। ਲਿਆ ਦੇ ਦਿੰਦੇ, ਕਿੱਥੇ ਕਾਗਜ਼?
ਨਹੀਂ ਕੋਈ ਗੱਲ ਨਹੀਂ, ਧੰਨਵਾਦ ਤੇਰਾ ਇੰਨਾ ਹੀ।
ਨਹੀਂ, ਕੋਈ ਨਹੀਂ ਭੈਣੇ।
ਚੱਲ ਹੋਰ ਦੱਸ, ਠੀਕ ਠਾਕ ਰਹਿੰਦੇ ਹੋ ਤਾਂ ਤੇਰੇ ਨਾਲ ਇਹ ਤੇਰੇ ਪੇਕੇ?
ਹੋ ਹਾਂ ਹਾਂ ਭੈਣੇ, ਬਸ ਵਧੀਆ ਰਹਿੰਦੇ ਆ। ਤੇ ਤੁਸੀਂ ਦੱਸੋ, ਤੁਹਾਡਾ ਸਾਰਾ ਪਰਿਵਾਰ ਸਾਰੇ ਵਧੀਆ?
ਹਾਂ ਵਧੀਆ, ਸਾਰੇ ਠੀਕ ਹੈ।
ਚਲ ਵਧੀਆ ਹੀ ਚਾਹੀਦੇ ਆ। ਤੇ ਬੱਚੇ ਜਾਂਦੇ ਹੋਣੇ ਆ ਸਕੂਲ?
ਹਾਂ ਜਾਂਦੇ ਆ ਸਕੂਲ।
ਚੱਲ ਭੈਣੇ ਰੋ ਨਾ, ਦੇਖ ਮੈਂ ਨਾ ਅੱਗੇ ਮੈਂ ਵੀ ਬਾਹਲਾ ਹੀ ਜ਼ਿਆਦਾ ਰੋਈ ਜਾਂਦੀ ਰਹਿੰਦੀ ਸੀ, ਮੈਨੂੰ ਭਾਬੀ ਨੇ ਸਮਝਾਇਆ, ਉਹ ਕਹਿੰਦੀ ਰੋਇਆ ਨਾ ਕਰ ਬਾਹਲਾ, ਤਾਂ ਹੁਣ ਨਾ ਮੈਂ ਤਾਂ ਰੋਂਦੀ ਨਹੀਂ ਹੈਗੀ, ਪਰ ਮੈਂ ਤਾਂ ਚੁੱਪ ਹੀ ਰਹਿੰਦੀ ਹੈਗੀ।
ਨਹੀਂ ਨਹੀਂ, ਉਹ ਤਾਂ ਗੱਲ ਚੱਲ ਠੀਕ ਆ, ਪਰ ਭੈਣ ਭਾਈ ਤੈਨੂੰ ਪਤਾ ਚੀਜ਼ ਹੀ ਇਹੋ ਜਿਹੀ ਹੁੰਦੇ ਆ ਹਨਾ, ਚਿੱਤ ਤਾਂ ਔਖਾ ਹੁੰਦਾ ਹੀ ਹੈਗਾ।
ਹੋ ਜਾਂਦਾ। ਹਾਂ, ਤੁਸੀਂ ਚਾਹ ਪਾਣੀ ਪੀ ਲਿਆ?
ਨਾ ਨਾ, ਆਹ ਪਾਣੀ ਤਾਂ ਫੜਾ ਗਈ ਸੀ ਭਾਬੀ ਤੇ ਆਹ ਗਈ ਹੈਗੀ, ਕਹਿੰਦੀ ਮੈਂ ਚਾਹ ਲੈ ਕੇ ਆਉਣੀ ਆ, ਮੁੜ ਕੇ ਆਈ ਨਹੀਂ।
ਉਹ ਮੈਨੂੰ ਲੱਗਦਾ ਤੁਹਾਨੂੰ ਬੁਲਾਉਣ ਵਾਗੇ ਹੋਣਗੇ ਉਦੋਂ ਉਧਰ।
ਚਲੋ ਆ। ਅੱਛਾ, ਨਹੀਂ, ਮੈਨੂੰ ਤਾਂ ਵੀਰਾ ਲੈਣ ਗਿਆ ਸੀਗਾ।
ਅੱਛਾ ਅੱਛਾ, ਠੀਕ, ਉਹ ਫਿਰ ਕੋਈ ਕੰਮ ਕਰਨ ਲੱਗ ਗਏ ਹੋਣ।
ਹਾਂ, ਫਿਰ ਚਾਹ ਪਾਣੀ ਦੇ ਹਾਂ, ਚਾਹ ਪਾਣੀ ਦੇ ਇੰਤਜ਼ਾਮ ਕਰਦੇ ਹੋਣੇ, ਆਉਂਦੇ ਹੀ ਹੋਣਗੇ ਲੈ ਕੇ।
ਚੱਲ ਕੋਈ ਗੱਲ ਨੀ। ਹਾਂ
ਚਲ ਮੈਂ ਦੇਖਦੀ ਹਾਂ ਜਾ ਕੇ ਭਾਬੀ ਨੂੰ।
ਹਾਂ, ਠੀਕ।
ਨੀ ਉੱਬਲ ਜਾ ਹੁਣ।
ਭਾਬੀ, ਬਣੀ ਨਹੀਂ ਚਾਹ ਹਜੇ? ਦੀਦੀ ਚਾਹ ਦੇ।
ਭਾਬੀ ਦੀ ਕੁਛ ਲੱਗਦੀ ਐ? ਨੀ ਮੇਰੀ ਗੱਲ ਸੁਣ।
ਹਾਏ ਭਾਬੀ, ਆਏ ਕੋ ਬੁੜੀ ਨਹੀਂ ਦੇਖੀ।
ਨੀ ਮਰੋੜਾ ਨਾ।
ਕੀ ਹੋ ਗਿਆ? ਹੋ
ਤੈਨੂੰ ਨਹੀਂ ਪਤਾ ਕੀ ਹੋਇਆ ਅੰਦਰ, ਕੀ ਗੱਲਾਂ ਚੱਲਦੀਆਂ ਸੀ, ਮੈਨੂੰ ਸਾਰਾ ਪਤਾ ਹੈ।
ਭਾਬੀ, ਗੱਲਾਂ ਕੀ ਚੱਲਣੀਆਂ ਹੁਣ, ਉਹ ਜਿਹੜੀ ਗੱਲ ਮੈਨੂੰ ਪੁੱਛਣ ਆਈ ਹੈ ਮੈਂ ਤਾਂ ਉਹਦੀ ਹਾਮੀ ਭਰਨੀ ਆ, ਉਹ ਵੀ ਅਗਲਾ ਉਹਦੇ ਕੰਮ ਆਇਆਗਾ।
ਨਹੀਂ ਮੇਰੀ ਗੱਲ ਸੁਣ, ਪਹਿਲਾਂ ਤਾਂ ਤੇਰਾ ਬਾਲਣ ਫੂਕਣ ਮਸਾਂ ਕੀਤਾ, ਹੁਣ ਦੂਰੀ ਵਾਰ ਜਿਹੜੇ ਤੇਰੇ ਹੱਥ ਲక్ష్ਮੀ ਲੱਗਦੀ ਏ, ਤੂੰ ਧੱਕਾ ਦਿੰਨੀ ਏ।
ਅੱਛਾ ਭਾਬੀ, ਫਿਰ ਮੈਂ ਹੋਰ ਕੀ ਕਰਾਂ? ਮੈਂ ਤਾਂ ਭੈਣ ਨੂੰ ਵੀ ਇਹੀ ਗੱਲ ਕਹੀ ਆ ਵੀ ਉਹ ਮਰੇ ਦਾ ਮਾਸ ਮੈਂ ਕੀ ਕਰ।
ਨੀ ਉਹ ਤੇਰੀ ਭੈਣ ਕਾਦੀ, ਤੇਰੀ ਭੈਣ ਕਾਦੀ? ਸਾਲ ਹੋ ਗਿਆ ਤੇਰੀ ਜਾਤ ਨਹੀਂ ਪੁੱਛੀ ਵੀ ਤੂੰ ਜਿਉਂਦੀ ਐ ਕਿ ਮਰ ਗਈ। ਉਹਨਾਂ ਨੇ ਤਾਂ ਤੈਨੂੰ ਦਫਾ ਕਰਤਾ ਸੀ।
ਭੈਣ ਤਾਂ ਚੱਲ ਉਹ ਤਾਂ ਚਲੋ ਕਰਤਾ ਸੀ, ਫਿਰ ਹੁਣ ਦੇਖੋ ਉਹ ਪੈਸੇ ਜਿਹੜੇ ਐਕਸੀਡੈਂਟ ਵਾਲੇ ਮਿਲਣੇ ਉਹ ਤਾਂ ਉਹਨਾਂ ਨੂੰ ਮਿਲਣੇ ਚਾਹੀਦੇ ਆ ਨਾ।
ਵਿਆਹੀ ਤਾਂ ਤੂੰ ਹੀ ਸੀ ਨਾ, ਤੇਰਾ ਵੀ ਹੱਕ ਬਣਦਾ ਨਾ।
ਹਾਂ, ਵਿਆਹੀ ਤਾਂ ਮੈਂ। ਹੱਕ ਤਾਂ ਬਣਦਾ, ਹੁਣ ਉਸ ਘਰ ਤੇ ਮੇਰਾ ਕਾਹਦਾ ਹੱਕ ਆ? ਜਦੋਂ ਮੈਂ ਉੱਥੋਂ ਆਈ ਗਈ ਤਾਂ ਉਹਨਾਂ ਦੇ ਪੈਸਿਆਂ ਦਾ ਵੀ ਮੇਰਾ ਕੋਈ ਹੱਕ ਨਹੀਂ। ਮੈਂ ਤਾਂ ਤਾਂ ਕਰਕੇ ਜਵਾਬ ਦੇਤਾ ਤੁਹਾਨੂੰ। ਤੁਸੀਂ ਗੱਲ ਸੁਣ ਲਈ ਸੀ?
ਮੈਂ ਸੁਣ ਲਈ ਸੀ, ਮੈਨੂੰ ਪਤਾ ਸੀ ਵੀ ਕੀ ਖਿਚੜੀ ਪਕਾਉਣੀਓ ਤੁਸੀਂ ਅੰਦਰ। ਨਾ ਤੇ ਮੇਰੀ ਗੱਲ ਸੁਣ, ਤੂੰ ਸਿੱਧੀ ਕਹਿ ਦਿੰਦੀ ਵੀ ਤੂੰ ਮੇਰੀ ਨਣਦ ਕਾਹਦੀ ਐ, ਤੂੰ ਸਾਈਨ ਕਿਹੜੇ ਮੂੰਹ ਨਾਲ ਕਰੇਂਗੀ? ਤੈਨੂੰ ਪਤਾ ਨਹੀਂ 5 ਲੱਖ ਰੁਪਇਆ ਲਾ ਕੇ ਤੇਰੇ ਭਰਾ ਨੇ ਵਿਆਹਿਆ ਸੀ, ਹੁਣ ਦੂਰੀ ਵਾਰ ਫੇਰ ਅਸੀਂ ਵਿਆਹੁਣ ਨੂੰ ਤਿਆਰ ਐ।
ਭਾਬੀ ਚੱਲ ਕੋਈ ਨਹੀਂ, ਜਿਹੜੇ ਉਹ ਲੱਗੇ ਸੀਗੇ ਉਹ ਤਾਂ ਹੁਣ ਮੈਨੂੰ ਵੀ ਪਤਾ। ਤੇ ਗੱਲ ਕਰ, ਮੈਂ ਤਾਂ ਇਹ ਕਹਿੰਦੀ ਆ ਦੁਬਾਰੇ ਮੇਰਾ ਕਰੋ ਹੀ ਨਾ ਨਾ ਵੀ ਜਿਹੜਾ ਤੁਹਾਡੇ ਖਰਚਾ ਹੋ ਜੇ।
ਮੇਰੀ ਗੱਲ ਸੁਣ ਲਾ, ਸਾਈਨ ਸੂਣ ਮੈਂ ਨਹੀਂ ਹੋਣ ਦੇਣੇ।
ਹਾਂ
ਸਾਈਨ ਮੈਂ ਤਾਂ ਕਰੂੰਗੀ, ਸਾਰੇ ਪੈਸੇ ਤੈਨੂੰ ਹੀ ਮਿਲਣੇ ਚਾਹੀਦੇ ਆ।
ਭਾਬੀ, ਫਿਰ ਮੈਂ ਹੁਣ ਕੀ ਕਹਾਂ ਉਹਨਾਂ ਨੂੰ? ਮੈਂ ਤਾਂ ਕਹਿਤਾ ਵੀ ਮੈਨੂੰ ਨਹੀਂ ਚਾਹੀਦੇ।
ਨਾ ਪਹਿਲਾਂ ਪੁੱਛਣਾ ਸੀ ਮੈਥੋਂ, ਤੂੰ ਮੌਜਾਂ ਨਾਲ ਚੁੱਪ ਕਰਕੇ ਐਂ ਕਹਿਤਾ ਵੀ ਹਾਂ ਮੈਂ ਕਰ ਦੂੰਗੀ ਸਾਈਨ। ਹੁਣ ਉਹ ਤੇਰੀ ਨਣਦ ਕਾਹਦੀ ਐ? ਹੁਣ ਜੇ ਆਪ ਨੂੰ ਗਾਉਂ ਆਇਆ ਤਾਂ ਭੱਜਿਆ ਹੀ।
ਉਹ ਤਾਂ ਚਲੋ ਠੀਕ ਆ, ਫਿਰ ਤੁਸੀਂ ਵੀ ਪਹਿਲਾਂ ਗੱਲ ਕੀਤੀ ਹੋਣੀ ਆ, ਹੁਣ ਮੈਨੂੰ ਕਹੀ ਜਾਂਦੇ, ਤੁਸੀਂ ਪਹਿਲਾਂ ਹੀ ਦੱਸ ਦਿੰਦੇ ਮੈਨੂੰ।
ਪਹਿਲਾਂ ਜੇ ਮੇਰੇ ਕੋਲੇ ਉਹ ਦੱਸਦੀ ਤਾਂ ਮੈਂ ਉੱਥੋਂ ਹੀ ਜਵਾਬ ਦੇ ਦਿੰਦੀ, ਤੈਨੂੰ ਤਾਈ ਕੇ ਘਰੋਂ ਲਿਆਉਣ ਦੀ ਲੋੜ ਹੀ ਨਹੀਂ ਸੀ, ਮੈਂ ਸਿੱਧਾ ਜਵਾਬ ਦੇ ਦਿੰਦੀ।
ਅੱਛਾ।
ਨਾਲੇ ਮੇਰੀ ਗੱਲ ਸੁਣ ਲਾ, ਟਾਲਮ ਟੋਲੇ ਕਰਕੇ ਪਿਆ ਕੇ ਚਾਹ ਉਹਨੂੰ ਐਂ ਕਹਿ ਦੇ ਆਹ ਕੋਈ ਨਾ ਵੀ ਮੈਂ ਸਾਈਨ ਕਰ ਦੂੰ।
ਹਾਂ ਭਾਬੀ। ਉਹ ਤਾਂ ਮੈਂ ਕਹਿਤਾ ਭਾਬੀ ਵੀ ਮੈਂ ਕਰ ਦੂੰ।
ਕਹਿ ਕੀ ਦਿੱਤਾ ਹੁਣ ਤੂੰ ਸਮਾਰ ਕੇ ਗੱਲ ਨਾ ਆਪਦੇ ਕੰਨ 'ਚ ਪਾ ਲਾ।
ਠੀਕ ਹੈ ਭਾਬੀ, ਲੈ ਚਾਹ ਮੈਂ ਲਿਆਉਣੀ ਆ ਫਿਰ ਤੁਸੀਂ ਬਹਿ ਜਾਓ।
ਇਹੋ ਜਿਹੇ ਨਸ਼ੇੜੀ ਬੰਦੇ ਦੇ ਲੜ ਲਾਉਂਗੀ ਨਾ, ਸਾਰੀ ਉਮਰ ਰੋਏਂਗੀ ਨਾਲੇ ਤੂੰ।
ਮੈਂ ਤਾਂ ਭਾਬੀ ਕਹਿੰਦੀ ਨਹੀਂ ਹੈਗੀ ਵੀ ਮੈਨੂੰ ਵਿਆਹ ਕੇ ਤੋਰੋ, ਮੈਂ ਤਾਂ ਇੱਥੇ ਦੋ ਰੋਟੀਆਂ ਖਾਂਦੀ ਆ, ਇੱਥੇ ਬੈਠੀ ਰਹੂੰਗੀ, ਮੈਨੂੰ ਤਾਂ ਲੋੜ ਨਹੀਂ ਵਿਆਹ ਵੂਹ ਦੀ।
ਨਾ ਦੋ ਰੋਟੀਆਂ ਤੇ ਕਿਹੜਾ ਕੁਛ ਲੱਗਦਾ ਨਹੀਂ, ਦੋ ਰੋਟੀਆਂ ਤੇ ਲੱਗਦਾ ਨਹੀਂ ਕੁਛ।
ਐਂ ਤਾਂ ਮੈਨੂੰ ਪਤਾ ਹੀ ਹੈ ਭਾਬੀ, ਖਰਚਾ ਤਾਂ ਹੋ ਹੀ ਜਾਂਦਾ, ਇੱਕ ਜੀ ਨਾਲ ਹੀ ਕਹਿੰਦੇ ਹੁੰਦੇ ਆ ਖਰਚਾ ਵੱਧ ਜਾਂਦਾ।
ਮਹਿੰਗਾਈ ਦਾ ਟਾਈਮ ਹੈ, ਅਸੀਂ ਵੀ ਆਪਦੇ ਜਵਾਕ ਜੱਲੇ ਪੜਾਉਣੇ ਆ, ਲਿਖਾਉਣੇ ਆ, ਵਿਆਹੁਣੇ ਆ, ਕਰਨੇ ਆ। ਹੁਣ ਤੇਰਾ ਤਾਂ ਨਹੀਂ ਸਾਰੀ ਉਮਰ ਠੇਕਾ ਲਿਆ ਵੀ ਤੈਨੂੰ ਇੱਕ ਵਾਰੀ ਵਿਆਹਿਆ ਸੀ, ਭਾਈ ਤੇਰੇ ਕਰਮ ਮਾੜੇ ਸੀ, ਹੁਣ ਸਾਡੇ ਕੀ ਸਾਰੇ ਆ।
ਭਾਬੀ ਲਿਓ, ਮੈਂ ਲਿਆਉਣੀ ਆ ਚਾਹ, ਤੁਸੀਂ ਬਹਿ ਜਾਂਦੇ ਮੈਂ ਕਿਹਾ।
ਨਾ, ਮੈਂ ਨਹੀਂ ਬਹਿੰਦੀ ਉਹਦੇ ਕੋਲੇ। ਜੇ ਮੇਰੇ ਮੂੰਹ ਚੋਂ ਕੋਈ ਗੱਲ ਨਿਕਲ ਜੂਗੀ, ਫਿਰ ਤੂੰ ਆਪਦੇ ਭਰਾ ਨੂੰ ਵੱਡੀ ਬਣਾ ਕੇ ਗੱਲ ਛੱਡੇਂਗੀ। ਤੇ ਇੰਦੂ ਚੰਗਾ ਰਹਿੰਦੀ ਹੈ ਨਾ, ਬਸ ਉਹਨੂੰ ਚਾਹ ਪਿਆ ਕੇ ਭਰਾ ਭਜਾ ਉਹਨੂੰ।
ਠੀਕ ਆ, ਜਾਂ ਦੇ ਦਿਓ ਚਾਹ, ਲੈ ਜਾਂਦੀ ਹਾਂ।
ਬਸ ਗੱਲ ਮੈਂ ਜਿਹੜੀ ਤੈਨੂੰ ਕਹਿਤੀ ਨਾ, ਲੜ ਬੰਨ ਲਾ ਆਪਦੇ।
ਕੋਈ ਨਹੀਂ ਭਾਬੀ, ਬੰਨ ਲਈ ਲੜ, ਮੈਂ ਕਰ ਲੈਂਦੀ ਹਾਂ ਗੱਲ ਜਾ।
ਚੱਲ ਫੜਾਇਆ ਛੇਤੀ ਦੇ। ਮੌਜਾਂ ਨਾਲ ਹੀ ਹਾਮੀ ਭਰਨ ਨੂੰ ਤਿਆਰ ਹੈ ਵੀ ਤੂੰ ਸੈਣ ਕਿਹੜੇ ਮੂੰਹ ਨਾਲ ਕਰਦੀ ਐ। ਇੱਥੇ ਤਾਂ ਪੈਸੇ ਪੈਸੇ ਕਰਦੇ ਮਰੀ ਜਾਂਦੇ ਆ, ਤੇ ਇਹ ਜੇ ਪੈਸੇ ਹੱਥ ਆਉਂਦੇ ਆ ਤਾਂ ਉਹਨਾਂ ਨੂੰ ਜਵਾਬ ਦੇਈ ਜਾਂਦੀ ਐ। ਕੋਈ ਨਾ, ਮੈਂ ਵੀ ਕਰਦੀ ਆ ਹੈਪੀ ਨਾਲ ਗੱਲ। ਫੀਡ ਪਾਤੀ?
ਬਾਤ ਹੀ ਬਸ, ਇਹ ਤਾਂ ਫੀਡ ਤਾਂ ਕੋਈ ਕੱਟਾ ਖੋਲਣਾ ਬਸ, ਬਾਅਦ ਚ ਖੋਲ ਲੂੰਗਾ ਮੈਂ, ਕੋਈ ਗੱਲ ਨੀ।
ਇਹ ਤਾਂ ਖੋਲੀ ਚੱਲੀ। ਮੈਂ ਤੈਨੂੰ ਜਿਹੜੀ ਗੱਲ ਦੱਸਦੀ ਆ ਨਾ, ਉਹ ਗੱਲ ਸੁਣ ਲੈ ਮੇਰੀ। ਅੱਜ ਉਹ ਮੀਤ ਦੀ ਨਣਦ ਪਤਾ ਕਿਉਂ ਆਈ ਸੀ?
ਕੀ ਗੱਲ ਦੱਸ? ਕਿਉਂ ਆਈ ਸੀ?
ਉਹ ਨਾ ਪੈਸੇ ਮਿਲਨੇ ਆ ਬਾਈ ਦੇ,
ਅੱਛਾ।
ਤੇ ਉਹ ਪੈਸਿਆਂ ਵਾਸਤੇ ਸਾਈਨ ਕਰਵਾਉਣ ਆਈ ਸੀ। ਕਹਿੰਦੀ ਵੀ ਸਾਈਨ ਕਰ ਦੇ, ਤੇ ਮੈਂ ਤਾਂ ਮੀਤ ਨੂੰ ਕਹਿਤਾ, ਮੈਂ ਕਿਹਾ ਖਬਰਦਾਰ ਹੋ ਜਾ ਜੇ ਸਾਈਨ ਕੀਤੇ। ਸਾਲ ਭਰ ਹੋ ਗਿਆ ਤੇਰੀ ਬਿੜਕ ਨਹੀਂ ਲਈ ਵੀ ਤੂੰ ਜਿਉਂਦੀ ਐ ਕਿ ਮਰ ਗਈ, ਤੂੰ ਸਾਈਨ ਕਿਉਂ ਕਰਦੀ ਐ?
ਇਹ ਤਾਂ ਗੱਲ ਤੇਰੀ ਠੀਕ ਹੈ, ਤਾਂ ਹੀ ਮੈਂ ਆਖਿਆ ਵੀ ਇਹ ਕਿਵੇਂ ਆ ਗਈ ਕੱਲ ਤਾਂ।
ਤਾਂ ਹੁਣ ਮੇਰੀ ਗੱਲ ਸੁਣੋ ਜੀ, ਹੁਣ ਜੇ ਆਪਣੀ ਕੁੜੀ ਨੂੰ ਕੁਝ ਮਿਲਦਾ, ਕੁੜੀ ਨੂੰ ਤਾਂ ਫੱਟਦੇ ਨੇ ਉਹਦੀ ਮਗਰ ਲਾ ਲਿਆ। ਤੇ ਮੈਂ ਤਾਂ ਫਿਰ ਮੀਤ ਨੂੰ ਸਿੱਧਾ ਹੀ ਕਹਿਤਾ, ਮੈਂ ਕਿਹਾ ਵੇਖ ਇਹ ਤੇ ਹੱਕ ਤੇਰਾ ਹੈ, ਤੇਰਾ ਬੰਦਾ ਮੁੱਕਿਆ। ਤੇ ਕੁੜੀ ਨੇ ਨਾ ਘੁਮਾ ਲਿਆ ਮੀਤ ਨੂੰ, ਕਹਿੰਦੀ ਵੀ ਮੈਂ ਤਾਂ ਸਾਈਨ ਕਰ ਦੂੰਗੀ, ਅਖੇ ਭਾਬੀ ਆਪਣੀ ਮਾਂ ਦਾ ਬੁਢੇਪਾ ਰੁੱਲ ਜੂਗਾ।
ਹੂੰ।
ਤੇ ਉਹ ਮਾਂ ਕਾਹਦੀ ਹੈ? ਸਾਲ ਭਰ ਹੋ ਗਿਆ ਉਹਨੂੰ ਗੋਡੇ ਨਹੀਂ ਲਾ ਕੇ ਬਿਠਾਈ ਇਹਨਾਂ ਨੇ, ਕੁੜੀ ਧੱਕਾ ਦੇਤਾ ਉਹਦੀ।
ਆ ਬਾਕੀ ਇਹਦਾ ਬੰਦਾ ਮਰੇ, ਇਹਦੀ ਹੱਕ ਬਣਦੇ, ਇਹਦੀ ਰੁਪਈਏ ਬਣਨਗੇ, ਉਹਨਾਂ ਦਾ ਕੀ ਹੱਕ ਬਣਦਾ? ਐਵੇਂ ਪੰਗੇ ਲੈਂਦੇ ਫਿਰਦੇ ਆ ਹੁਣ। ਇਹ ਕੁੜੀ ਐ ਨਹੀਂ ਪਤਾ ਵਿੱਚ ਵਿਚਾਲੇ ਕੁੜੀ ਖਾ ਜੇ।
ਨਾਲੇ ਜੀ ਮੇਰੀ ਗੱਲ ਸੁਣੋ, ਵੇਖ ਤੁਸੀਂ ਮੈਨੂੰ ਕਹਿ ਤਾਂ ਦਿੰਦੇ ਹੋ ਵੀ ਤੂੰ ਬਾਹਲਾ ਬੋਲਦੀ ਐ, ਮੈਂ ਬੋਲਦੀ ਤਾਂ ਹੱਕ ਨੂੰ ਹੀ ਬੋਲਦੀ ਐ। ਮੈਨੂੰ ਐ ਹੁਣ ਜੇ ਚਾਰ ਪੈਸੇ ਮੀਤ ਕੋਲੇ ਹੋਣਗੇ, ਮੀਤ ਦਾ ਵਿਆਹ ਕਰ ਦਾਂਗੇ, ਮੀਤ ਦੇ ਕੋਲੇ ਰਹਿਣਗੇ।
ਅੱਛਾ।
ਹੈਂ, ਇਹ ਚੋਂ ਮੈਂ ਕੀ ਖਾਣਾ ਖੱਟਣਾ? ਮੇਰੇ ਕੰਨੀ ਵੀ ਐ ਕੀ ਕਣੱਖਾ ਜਿਹਾ ਝਾਕਦਾ। ਮੈਂ ਤਾਂ ਤੇਰੀ ਭੈਣ ਦਾ ਭਲਾ ਹੀ ਸੋਚਦੀ ਐ, ਮੈਂ ਮਾੜਾ ਨਹੀਂ ਕਰਦੀ।
ਚੱਲ ਕੋਈ ਨਾ, ਫਿਰ ਮੀਤ ਕੀ ਕਹਿੰਦੀ ਹੁਣ?
ਮੈਂ ਤਾਂ ਮੀਤ ਨੂੰ ਕਹਿਤਾ ਵੀ ਉਹਨੂੰ ਵਾਪਸ ਮੋੜ ਦੇ, ਤੇ ਉਹਨੇ ਵਾਪਸ ਮੋੜਤੀ।
ਚੱਲ ਵਧੀਆ ਕਰਿਆ, ਕੋਈ ਗੱਲ ਨਹੀਂ। ਚੱਲ ਜੇ ਕੋਈ ਪੈਸੇ ਆਉਂਦੇ ਘਰੇ, ਪੈਸੇ ਕੀ ਮਾੜੇ ਆ ਘਰੇ। ਮੀਤ ਨੂੰ ਕਹ ਵੀ ਤੂੰ ਰੱਖ ਆਪਦੇ ਕੋਲ, ਤੇਰੇ ਬੰਦੇ ਤੇਰੀ ਹੱਕ ਬਣਦਾ, ਉਹਨਾਂ ਦਾ ਕੀ ਹੱਕ ਬਣਦਾ ਹੁਣ? ਇਹ ਸਾਲ ਦੋ ਸਾਲ ਹੋ ਗਏ ਤਾਂ ਜਾਇਦਾਦ ਨਹੀਂ ਪੁੱਛੀ ਉਹਨਾਂ ਨੇ।
ਨਾਲੇ ਜੀ ਮੇਰੀ ਗੱਲ ਸੁਣੋ, ਘਰੋਂ ਆਪਾਂ ਸਮਾਨ ਨਹੀਂ ਚੱਕਿਆ ਕੋਈ, ਦੋ ਪੈਸੇ ਦੀ ਆਪਾਂ ਚੀਜ਼ ਨਹੀਂ ਚੱਕੀ।
ਇਹ ਤਾਂ ਹੈ, ਸਾਰਾ ਕੁਛ ਹੀ ਉਹਨਾਂ ਕੋਲ ਛੱਡ ਕੇ ਆਏ ਆਪਾਂ।
ਹੈ 2-3 ਸਾਲ ਆਪਣੀ ਕੁੜੀ ਬਸ ਕੇ ਆਈ ਐ, ਆਪਾਂ ਕਿਹੜਾ ਵੀ ਊਂ ਕਿਸੇ ਦਾ ਹੱਕ ਖਾਂਦੇ ਆ?
ਹੂੰ। ਸਹੀ ਗੱਲ ਹੈ।
ਇਹਦੇ ਬੰਦੇ ਦਾ ਹੱਕ ਹੈ, ਇਸੇ ਨੂੰ ਮਿਲਣਾ ਚਾਹੀਦਾ।
ਠੀਕ ਹੈ।
ਜੇ ਭਾਈ ਵੀ ਇਹਦਾ ਜੀ ਕਰੂਗਾ ਤਾਂ ਲੱਖ 2 ਲੱਖ ਰੁਪਈਆ ਆਪਦੀ ਸੱਸ ਦੇ ਨਾਂ ਕਰਵਾ ਸਕਦੀ ਹੈ, ਸਾਰਾ ਨਹੀਂ ਮੈਂ ਦੇਣ ਦਿੰਦੀ, ਇਹ ਗੱਲ ਤੁਸੀਂ ਵੀ ਸਮਝ ਲਓ।
ਕੋਈ ਨਾ, ਕਰ ਲਾਂਗੇ, ਜਿਵੇਂ ਤੂੰ ਕਹੇਂਗਾ ਉਵੇਂ ਕਰ ਲਾਂਗੇ, ਕੋਈ ਗੱਲ ਨੀ।
ਚੱਲ ਕੋਈ ਨਾ, ਪਾ ਲਓ ਫੀਡ ਪਸ਼ੂਆਂ ਨੂੰ।
ਪਾ ਲਾ।
ਗੱਲ ਤਾਂ ਇਹਦੀ ਵੀ ਸਿਆਣੀ ਆ, ਉਹ ਤਾਂ ਕਹਾਣੀਆਂ ਜਿਹੀਆਂ ਗੱਲਾਂ ਕਰਦੀ ਹੁੰਦੀ ਹੈ, ਪਰ ਫਿਰ ਆਹ ਗੱਲ ਇਹਦੀ ਸਿਆਣੀ ਹੈ ਕਿ ਆਪਣੀ ਕੁੜੀ ਦੀ ਹੱਕ ਹੈ ਸਾਰੇ ਰੁਪਈਏ ਦੇਣ ਦਾ। ਉਹ ਤਾਂ ਕਿਸੇ ਉਹਨਾਂ ਨੇ ਜਾਤ ਨਹੀਂ ਪੁੱਛੀ ਇਹਦੀ। ਪੱਕੀ ਆਪਾਂ ਰੁਪਈਏ ਘਰੇ ਆਏ ਨੂੰ ਇਹਦੀ ਹੱਕ ਬਣਦਾ, ਇਹਦਾ ਬੰਦਾ ਮਰਿਆ ਸੀ, ਇਹਦੇ ਨਾਂ ਤੋਂ ਬਿਨਾਂ ਪੈਸੇ ਨਹੀਂ ਨਿਕਲਦੇ ਹੋਣੇ, ਤਾਂ ਹੀ ਇਹਨੂੰ ਬੁਲਾਉਂਦੇ ਫਿਰਦੇ ਆ। ਚੱਲ ਕੋਈ ਨਾ, ਆਪਣੇ ਕੋਲ ਹੀ ਆਉਣਗੇ ਰੁਪਈਏ ਤਾਂ ਕਿਰਾ।